ਸਤਨਾ ਧਨ ਵਾਹਿਗੁਰੂ ਸਾਇਬ ਜੀਓ ਰਾਗ ਸੋਰਠਿ ਬਾਣੀ ਭਗਤ ਕਵੀਰ ਜੀ ਕੀ ਕਰ ਤਹਲਾ ਇੱਕ ਗੁਣ ਪਰਸਾ ਕਿਆ ਪੜੀਐ ਕਿਆ ਗੁਨੀਐ ਕਿਆ ਵੇਦ ਪੁਰਾਨਾ ਸੁਨੀਐ ਪੜੇ ਸੁਨੇ ਕਿਆ ਹੋਈ ਜੋ ਸਹਜ ਨਾ ਮਿਲੇਉ ਸੋਈ ਕਿਆ ਪੜੀਐ ਕਿਆ ਗੁਨੀਐ ਕਿਆ ਵੇਦ ਰਹਾ ਕੋਈ ਜੋ ਸਹਜ ਨ ਮਿਲੇ ਉਹ ਸੋਈ ਹਰ ਕਾ ਨਾਮ ਨ ਜਪ ਸਕਾਰਾ ਕਿਆ ਸੋਚੈ ਬਰੰਬਾਰਾ ਰਹਾ ਅੰਧਿਆਰੇ ਦੀਪਕ ਚਹੀਏ ਇੱਕ ਵਸਤ ਅਗੋਚਰ ਲਈਏ ਵਸਤ ਅਗੋਚਰ ਪਾਈ ਕਰਤੇ ਦੀਪਕ ਰਹਾ ਸਮਾਈ ਕਹਿ ਕਬੀਰ ਅਬ ਜਾਨਿਆ ਜਬ ਜਾਨਿਆ ਤਉ ਮਨ ਮੰਨਿਆ ਮਨ ਮੰਨੇ ਲੋਗ ਨਾ ਪਤੀਜੈ ਨਾ ਪਤੀਜੈ ਤਾ ਕੀ ਜੈ ਕਹਿ ਕਬੀਰ ਅਬ ਜਾਨਿਆ ਜਬ ਜਾਨਿਆ ਤਉ ਮਨ ਮੰਨਿਆ ਨਾ ਪਤੀ ਜੈ ਤਉ ਕੀ ਜੈ ਵਾਹਿਗੁਰੂ ਜਿੱਤ ਕ ਖਲਸਾ ਵਾਹਿਗੁਰੂ ਜਿੱਤ ਕੀ ਭਤੇ